ਗੁਰਾਇਆ ਇਲਾਕੇ ਵਿੱਚ ਚੋਰੀ, ਲੁੱਟ-ਖੋਹ ਦੀਆਂ ਵਾਰਦਾਤਾਂ ਨਹੀਂ ਰੁਕ ਰਹੀਆਂ। ਭਾਵੇਂ ਕਿ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਲੋਕਾਂ ਨੂੰ ਸੁਰੱਖਿਆ ਦੇਣ ਦੇ ਅਹਿਮ ਯਤਨ ਕੀਤੇ ਜਾ ਰਹੇ ਨੇ, ਪਰ ਮਾੜੇ ਅਨਸਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਨਾ ਤਾਂ ਲੋਕ ਘਰਾਂ ਦੇ ਬਾਹਰ ਸੁਰੱਖਿਅਤ ਹਨ ਤੇ ਨਾ ਹੀ ਘਰਾਂ ਦੇ ਅੰਦਰ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਥਾਣਾ ਗੁਰਾਇਆ ਅਧੀਨ ਆਉਂਦੇ ਪਿੰਡ ਰੁੜਕਾ ਕਲਾਂ ਵਿਖੇ, ਜਿੱਥੇ ਕਿ ਇੱਕ ਬਜ਼ੁਰਗ ਮਹਿਲਾ ਦੇ ਘਰ ਵਿੱਚ ਦਾਖਲ ਹੋ ਕੇ ਦੋ ਲੁਟੇਰੇ ਉਸ ਦੇ ਕੰਨਾਂ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਝਪਟ ਕੇ ਅਤੇ ਉਸ ਦਾ ਮੂੰਹ ਬੰਦ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਬਜ਼ੁਰਗ ਮਹਿਲਾ ਗੁਰਮੇਜ ਕੌਰ, ਪਤਨੀ ਗੁਰਦੇਵ ਸਿੰਘ, ਵਾਸੀ ਪੱਤੀ ਬੁੱਲਾ ਕੀ ਰੁੜਕਾ ਕਲਾਂ ਨੇ ਦੱਸਿਆ ਕਿ ਉਹ ਦੁਪਹਿਰ ਸਮੇਂ ਆਪਣੇ ਘਰ ਵਿੱਚ ਮੌਜੂਦ ਸੀ ਤਾਂ ਦੋ ਨੌਜਵਾਨ ਉਸ ਦੇ ਘਰ ਵਿੱਚ ਆਏ ਤੇ ਉਸ ਦੇ ਕੰਨਾਂ ਦੀਆਂ ਵਾਲੀਆਂ ਝਪਟ ਕੇ ਫਰਾਰ ਹੋ ਗਏ।
ਹਾਂਜੀ, ਗੁਰਮੇਜ ਕੌਰ।
ਗੁਰਮੇਜ ਕੌਰ।
ਹਾਂਜੀ।
ਕੀ ਹੋਇਆ ਕੀ ਅੱਜ, ਕਹਿੰਦੇ ਵਾਲੀਆਂ ਤੁਹਾਡੀ ਲਾਹ ਲਈਆਂ?
ਹਾਂਜੀ, ਉਹ ਮੈਂ ਤਾਂ ਉੱਥੇ ਬੈਠੀ ਹਾਂ ਵਿਹੜੇ 'ਚ।
ਹਾਂਜੀ।
ਕੁਰਸੀ ਤੇ ਜਿੱਦਾਂ ਇੱਦਾਂ ਬੈਠੀ ਹਾਂ, ਦੋ ਮੁੰਡੇ ਨਰਮ ਜਿਹੇ ਸੀ, ਚੜ੍ਹੇ ਆ, ਚੜ੍ਹ ਕੇ ਤੇ ਮੇਰੇ ਮੂਹਰੇ ਖੜ੍ਹ ਗਏ। ਜਦ ਮੈਂ ਉਹਨਾਂ ਦੇ ਮੂੰਹ ਵੱਲ ਝਾਕੀ ਤੇ ਦੂਆ ਕਹਿੰਦਾ, "ਲਾਹ ਲਾ ਵਾਲੀਆਂ।" ਐ ਬੇਬੇ ਕਿ ਤੁਸੀਂ ਕੌਣ ਆ, ਤੁਹਾਨੂੰ ਕਿਹਨੇ ਭੇਜਿਆ? ਕਹਿੰਦੇ, ਨਿੰਦਰ ਸੁਨਿਆਰੇ ਨੇ। ਲੈ, ਇੰਨੀ ਗੱਲ ਹੋਈ ਪੁੱਤ ਦਾ, ਉਹਨੇ ਮੈਨੂੰ ਕੁਛ ਕਿਹਾ ਨਾ ਮੈਂ ਕਿਹਾ ਬਸ।
ਤੁਸੀਂ ਇਕੱਲੇ ਰਹਿੰਦੇ ਆ ਇੱਥੇ?
ਹਾਂ, ਮੈਂ ਇਕੱਲੀ ਆ।
ਕਿੰਨੇ ਤੋਲੇ ਦੀਆਂ ਸੀਗੀਆਂ ਵਾਲੀਆਂ ਤੁਹਾਡੀਆਂ?
ਹੋਣਗੇ, ਤੋਲੇ ਤੋਂ ਤਾਂ ਘੱਟ ਹੀ ਹੋਣੀਆਂ ਆ, ਜਿਹੜੀ ਸਿਆਣਿਆਂ ਦੇ ਪਾਈਆਂ ਹੁੰਦੀਆਂ ਰਿੰਗ ਦੇ।
ਅੱਛਾ ਜੀ।
ਆਹੋ।
ਤੇ ਪੁਲਿਸ ਵਾਲੇ ਆਏ ਸੀਗੇ, ਦੇਖ ਗਏ ਆ ਵਾਕਾ?
ਹਾਂ, ਉਦੋਂ ਦੋ ਤਿੰਨ ਵਾਰੀ ਅੱਜ ਆਏ।
ਅੱਛਾ।
ਫਿਰ ਦੱਸ ਕੇ ਗਏ ਮੈਨੂੰ, ਬਹੁਤ ਲੱਦ ਪਿਆ ਹੈ।
ਅੱਛਾ ਜੀ।
ਲੱਦ ਪਏ ਆ ਬੰਦੇ।
ਅੱਛਾ।
ਮੈਂ ਤਾਂ ਕਿਹਾ ਕੋਈ ਨਿਆਣਾ ਹੀ ਜਾਂ ਕਈ ਵਾਰ ਬਿਜਲੀ ਵਾਲੇ ਨੂੰ ਸੱਦਿਆ ਆਇਆ ਹੁੰਦਾ, ਕਈ ਵਾਰ ਟੂਟੀਆਂ ਵਾਲੇ ਨੂੰ, ਵੀ ਇਹ ਅਗਲੇ ਨੇ ਸੁਨੇਹਾ ਦੇ ਦਿੱਤਾ ਹੋਣਾ ਵੀ ਬੀਬੀ ਦਾ ਕੰਮ ਕਰਿਆ ਉਹ, ਵੀ ਇਹ ਉਹ ਆ, ਮੈਨੂੰ ਨੀ ਪੁੱਤ ਸ਼ੱਕ ਹੋਈ ਵੀ ਇਹ ਚੋਰ ਆ। ਉਹ ਵਾਲੀਆਂ ਲਾਹੁਣ ਤੋਂ ਬਾਅਦ, ਮੇਰਾ ਮੂੰਹ ਬੰਦ ਕਰਨ ਤੋਂ ਬਾਅਦ ਮੈਂ ਜਦੋਂ ਕੱਪੜਾ ਚੁੱਕਿਆ ਨਾ, ਤੇ ਫੇਰ ਮੈਨੂੰ ਪਤਾ ਲੱਗਾ। ਮੈਂ ਫੇਰ ਰੌਲੀ ਪਾਉਂਦੀ ਇੱਥੇ ਬਾਹਰ ਤੱਕ ਹੀ ਨੂੰ ਆਈ ਹਾਂ ਚੁਬਾਰੇ ਨੂੰ।
ਕਿਹੜੇ ਦੋ ਜਣੇ ਸੀਗੇ ਮੁੰਡੇ?
ਦੋ ਜਾਣੇ ਸੀ।
ਮੂੰਹ ਮਾ ਬੰਨੇ ਸੀ ਉਹਨਾਂ ਦੇ?
ਨਹੀਂ।
ਉੱਦਾਂ ਹੀ?
ਥੱਲੇ ਕਹਿੰਦੇ ਬੰਨੇ। ਇੱਕ ਦੇ ਟੋਪੀ ਸੀ, ਇੱਕ ਉੱਦਾਂ ਹੀ ਸੀਗਾ।
ਅੱਛਾ ਜੀ।
ਬਸ ਉਹ ਸਿਰੋਂ ਪਾ ਜਿਹੜੇ ਖੱਟੇ ਹੁੰਦੇ ਆ, ਉਹ ਉਹਦੇ ਕੋਲ ਸੀ, ਉਹਨੇ ਏਦਾਂ ਫੜ ਕੇ ਵੀ ਖੜਾ ਸੀ, ਉਹ ਮੈਂ ਦੇਖਿਆ, ਮੈਂ ਕਿ ਇਹ ਤਾਂ ਰੱਖੀ ਆ, ਉਹਨੇ ਝੱਟ ਦੇਣੀ ਏਦਾਂ ਕਰਤਾ ਮੇਰੇ ਮੂੰਹ ਮੂਹਰੇ।
ਹਾਂਜੀ।
ਕੀਤਾ ਵੀ ਜ਼ੋਰ ਨਾਲ, ਮੇਰੇ ਖੂਨ ਨਿਕਲਦਾ ਰਿਹਾ, ਪਤਾ ਨਹੀਂ ਕਿੱਥੋਂ ਦਰਦ ਹੁੰਦਾ ਸੀ।
ਕੰਨਾਂ ਚੋਂ ਆਪੇ ਲਾਹ ਕੇ ਲੈ ਗਏ ਉਹ?
ਆਪੇ ਬਜ਼ੁਰਗ ਤੇ ਬੜੇ, ਮੈਂ ਉਹਨਾਂ ਨੂੰ ਕਿਹਾ ਹੀ ਨਹੀਂ।
ਉਧਰ ਪਿੰਡ ਵਾਸੀਆਂ ਨੇ ਕਿਹਾ ਕਿ ਪਹਿਲਾਂ ਤਾਂ ਲੋਕ ਘਰਾਂ ਦੇ ਬਾਹਰ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਸਨ, ਪਰ ਹੁਣ ਤਾਂ ਘਰਾਂ ਵਿੱਚ ਵੀ ਲੋਕ ਸੁਰੱਖਿਅਤ ਨਹੀਂ ਹਨ। ਉਨ੍ਹਾਂ ਮੰਗ ਕੀਤੀ ਕਿ ਲੁਟੇਰਿਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਇਸ ਦੌਰਾਨ ਰੁੜਕਾ ਕਲਾਂ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਅੱਜ ਹੀ ਸਾਡੇ ਪਿੰਡ ਰੁੜਕਾ ਕਲਾਂ ਪੱਤੀ ਫੂਲੇ ਕੀ ਲਾਗੇ ਡੇਰਾ ਬਾਬਾ ਭਾਈ ਸਾਧੂ, ਜੋ ਕਿ ਬਜ਼ੁਰਗ ਮਾਤਾ ਰਹਿੰਦੇ ਆ, ਉਹਨਾਂ ਦੇ ਬੱਚੇ ਬਾਹਰ ਆ। ਮਾਤਾ ਗੁਰਦੇਵ ਕੌਰ, 70 ਕੁ ਸਾਲ ਦੇ ਕਰੀਬ ਉਮਰ ਆ। ਤੇ ਹਾਲਾਤ ਇੰਨੇ ਮਾੜੇ ਹੋ ਗਏ ਜੀ, ਹੁਣ ਘਰਾਂ 'ਚ ਵੜ ਕੇ ਵਾਲੀਆਂ ਲਾਹੁਣ ਲੱਗ ਪਏ।
ਅੱਗੇ ਤਾਂ ਗਲੀਆਂ ਚੁਬੇਰਿਆਂ 'ਚ ਹੁੰਦਾ ਸੀ, ਚੁਰਸਤਿਆਂ 'ਚ ਹੁੰਦਾ ਸੀਗਾ, ਹੁਣ ਤਾਂ ਘਰਾਂ ਦੇ ਵਿੱਚ ਵੜ ਕੇ ਲਾਹੁਣ ਲੱਗ ਪਏ। ਬਹੁਤ ਮਾੜਾ ਹਾਲ ਆ। ਕਾਨੂੰਨ ਵਿਵਸਥਾ ਬਿਲਕੁਲ ਬੇੜਾ ਬੈਠਾ ਆ, ਨਾ ਕੋਈ ਨਸ਼ੇ ਨੂੰ ਰੋਕਿਆ ਅਤੇ ਬਹੁਤ ਬੁਰਾ ਹਾਲ ਆ। ਅਤੇ ਇਹਦੇ 'ਤੇ ਅਸੀਂ ਚਾਹੁੰਦੇ ਹਾਂ ਵੀ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਵਧੀਆ ਢੰਗ ਤਰੀਕੇ ਨਾਲ ਹੋਵੇ।